ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਤਾਜੀ ਵੈੜ ਸੂਣ ਵਾਲੀ ਤੇ ਇੱਕ ਦਿਖਾਵਾਂਗੇ ਤੋਕੜ ਗੱਭਣ ਵੈੜ ਚੈੱਕ ਪਾਸ ਤੇ ਇੱਕ ਦਿਖਾਵਾਂਗੇ ਪਾਲਕ ਕੱਟੀ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦਾ ਹੋਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਕੁਲਦੀਪ, ਪਿੰਡ ਧਨੌਲਾ, ਛੰਨਾ ਰੋਡ ਤੇ ਘਰ ਨੇ ਬਈ ਸਾਡੇ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ।
ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
82830 53104।
82830 53104।
53104।
ਪਹਿਲੇ ਨੰਬਰ ਜਿਹੜੀ ਤਾਜੀ ਸੂਣ ਵਾਲੀ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਤੀਜੇ ਸੂਏ ਬਈ।
ਕੈ ਦਿਨ ਲੈਂਦੀ ਹੈ?
10 ਦਿਨਾਂ ਦੀ ਕੱਚੀ।
ਦੁੱਧ ਕਿੰਨਾ ਕੁ ਪਾਇਆ ਪਿਛਲੀ ਵਾਰ ਨੇ?
ਪਾ 18।
18 19 ਲੀਟਰ ਮੰਨ ਕੇ ਚੱਲੀਏ, 20 ਦੇ ਘਰਾਂ ਵਾਲੀ ਇਹ।
ਹਾਂਜੀ, 20 ਦੇ ਬਾਹਰ ਬਾਹਰ ਕੱਢੂ ਬਈ, ਪਲੱਸ ਕੱਢੂ।
ਮੁੱਲ ਇਹਦਾ ਕੀ ਰੱਖਿਆ?
65,000 ਬਈ।
ਮਾਣ ਤਾਣ?
ਮਾਣ ਤਾਨ ਕਰ ਦਿਆਂਗੇ ਬਈ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ, 8-10 ਕੁ ਦਿਨ ਸੂਣ ਚ ਬਾਕੀ ਆ। ਮੁੱਲ ਇਹਦਾ ਹੈਗਾ 65,000 ਰੁਪਈਆ ਤੇ ਮਾਣ ਤਾਣ ਇਹਦੇ ਵਿੱਚੋਂ ਹੋ ਜਾਊਗਾ। ਤੀਜਾ ਸੂਆ ਵੈੜ ਸੂੰਦੀ ਪਈ ਆ, 20 ਦੀ ਐਵਰੇਜ ਮੰਨ ਕੇ ਚੱਲਿਓ। ਕੱਦ ਕਾਠ ਬੇਲ ਬੁਲ ਬਹੁਤ ਆ, ਵਜਨ ਵਜੂਦ ਵੈੜ ਦੇ ਵਿੱਚ ਬਹੁਤ ਜ਼ਿਆਦਾ ਆ, ਰਾਜੀ ਚੰਗੀ ਸਮੀ ਬੜੀ ਵੀ ਆ ਤੇ ਹਫਤੇ 10 ਦਿਨ ਦੀ ਕੱਚੀ ਆ ਕੱਲੀ ਹਲੇ। ਲੇਵਾ ਬਿਲਕੁਲ ਫਿਟਿੰਗ ਵਾਲੀ, ਨਹੀਂ ਗੱਲ ਵੀ ਤੀਸਰਾ ਸੂਆ ਲੇਵਾ ਤੋੜ ਗਈ ਏ, ਪਰ ਲੇਵਾ ਬਿਲਕੁਲ ਜਵਾਨੀ ਸੋ ਕਰਦਾ ਪਿਆ ਵੈੜ ਦਾ। ਪੂਰੀ ਸਾਫ ਸੁਥਰੀ, ਸੋਹਣਾ ਮੁੱਠੀ ਵਾਲਾ ਥਣ ਤੇ ਮਿਲਕ ਮੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦੇ ਜਾਂਦੀ ਆ। ਰਾਜੀ ਚੰਗੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਤੀਜਾ ਸੂਆ ਸੂਣ ਨੂੰ ਇਹਦੇ ਲਗਭਗ 8 ਤੋਂ 10 ਦਿਨ ਬਾਕੀ ਪਏ ਹੈਗੇ ਤੇ ਲੇਵਾ ਵਗੈਰਾ ਆਪਾਂ ਨੇੜ ਤੋਂ ਫਿਰ ਦਿਖਾ ਦਈਏ। ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਵਧੀਆ ਵੀਰੇ, ਲੰਬਾ ਟਾਈਮ ਦੁੱਧ ਚ ਪੈ ਜਾਂਦੀ ਹੈ ਹਨਾ?
ਹਾਂ ਹਾਂ ਬਈ।
ਠੀਕ ਹੈ। ਅੱਗੇ 2 ਨੰਬਰ ਜਿਹੜੀ ਤੋਕੜ ਗੱਭਣ ਦੇਖੀ ਨੇ ਆਪਾਂ, ਇਹ ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਬਈ।
ਹੁਣ ਤੀਜਾ ਸੂਆ ਅੱਗੇ।
ਹਾਂ, ਤੀਜਾ ਸੂਆ, 3 ਮਹੀਨਿਆਂ ਦੀ ਗੱਭਣ ਆ ਇਹ।
ਠੀਕ ਹੈ।
8 ਕਿਲੋ ਦੁੱਧ ਆ।
ਭਾਅ ਇਹਦਾ ਕੀ ਆ?
ਇਹਦਾ 35,000 ਦੀ, 30,000 ਦੀ ਦਵਾਂਗੇ ਬਈ।
ਮਾਂ 30,000 ਦੀ, ਦੁੱਧ 8 ਕਿਲੋ, ਦੋ ਟਾਈਮ ਮਿਲਣੇ ਭਾਵੇਂ ਕੋਈ।
ਹਾਂ, ਚਾਹੇ ਚਾਰ ਟੰਗ ਜੋੜ ਬਈ।
ਥਣ ਚਾਰੇ ਓਕੇ ਆ?
ਓਕੇ ਬਈ।
ਨਿਆਣਾ ਪਾਉਣੇ ਦੀ ਆ?
ਮੈਂ ਜੀ ਮੈਂ।
ਧੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ 30,000 ਦੀ ਵੀਰ ਕਹਿੰਦਾ ਵੈੜ ਦੇਣੀ ਆ। 3 ਮਹੀਨਿਆਂ ਤੋਂ ਉੱਪਰ ਆ ਗੱਭਣ ਵੀਰੇ?
ਹਾਂ ਹਾਂ ਬਈ, 5-4 ਦਿਨ ਉੱਪਰ ਆ।
ਸੋ 3 ਮਹੀਨਿਆਂ ਤੋਂ 5-4 ਦਿਨ ਉੱਪਰ ਆ, ਡਾਕਟਰ ਆਪਦਾ ਨਾਲ ਲੈ ਕੇ ਆਇਓ। ਤੋਕੜ ਗੱਭਣ ਚੈੱਕ ਪਾਸ ਆ ਬੈੜ ਬਿਲਕੁਲ। ਸੋ ਕੱਦ ਕਾਠ ਵਗੈਰਾ ਦੇਖੋ, ਥੋੜੀ ਐਰ ਸ਼ਹਿਰ ਦੇ ਅੰਗ ਚ ਆ ਗਈ, ਕੱਲੀ ਫੋਟ ਆ ਥਣਾਂ ਦੀ। ਦੂਜਾ ਸੂਈ ਵੀ ਆ, 8 ਕਿਲੋ ਦੁੱਧ ਆ, 30,000 ਦੇ ਵਿੱਚੋਂ ਛੋਟ ਸੱਪਾ ਵੀਰ ਮੌਕੇ ਤੇ ਮਾੜਾ ਮੋਟਾ। ਤੇ ਅੱਗੇ ਤੀਜੇ ਨੰਬਰ ਆਪਾਂ ਪਾਲਕ ਕੱਟੀ ਦੇਖੀ ਜਾਂਦੇ ਵੀਰੇ, ਇਹਦੀ ਉਮਰ ਕਿੰਨੀ ਕਾ?
ਇਹ 1.5 ਸਾਲ ਬਈ।
1.5 ਸਾਲ। ਕੋਈ ਪਤਾ ਨਾ ਸਾਣ ਸੂਣ ਤੱਕ ਨਹੀਂ ਪਤਾ ਕਿੰਨੀ ਕੁ ਚੰਗੀ ਮਹਿੰਦੀ ਆ?
ਨਾ ਨਾ ਬਈ। ਇਹ 12 ਕਿਲੋ ਦੁੱਧ ਦਿੱਤਾ ਬਈ ਸਹੀ।
ਠੀਕ ਹੈ, 1.5 ਸਾਲ ਹੋ ਗਈ ਇਹਦੀ ਉਮਰ।
ਹਾਂ।
ਥਣ ਚਾਰ ਹੀ ਆ, ਫੋਟ ਸੰਗਤ ਨਹੀਂ ਕੋਈ?
ਨਾ, ਚਾਰੇ ਥਾਣੇ ਬਈ।
ਠੀਕ ਹੈ। ਸੋ ਥਣ ਇਹਦੇ ਚਾਰ ਹੀ ਆ, ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ। ਸੋ ਦੇਖੋ, ਥਣ ਚਾਰੇ, ਝੋਲੀ ਚੰਗੀ ਆ ਕੱਟੀ ਦੀ ਹਨਾ।
ਹਾਂ।
ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਮਗਰ ਰੱਖਿਆ ਵੀ 30,000 ਰੁਪਏ।
ਮਾਨਦਾਨ ਹੋ ਜਾਊਗਾ?
25,000 ਦੀ ਦਵਾਂਗੇ।
25,000 ਦੀ ਕੱਟੀ ਆਪਾਂ ਦੇਣੀ ਆ।
ਹਾਂ। 82830 53104।
ਪਿੰਡ ਧਨੌਲਾ ਖੁਰਦ,
ਪਿੰਡ ਧਨੌਲਾ, ਛੰਨਾ ਰੋਡ ਤੇ ਘਰ ਨੇ ਬਈ।
ਠੀਕ ਹੈ, ਜ਼ਿਲ੍ਹਾ ਬਰਨਾਲਾ। ਸੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਜ਼ਿਲ੍ਹਾ ਬਰਨਾਲਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।